ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ। ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ ਹੈ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕੀਤੀ ਜਾ ਰਹੀ ਹੈ ਮੈਨੂੰ ਕੋਈ?
ਸਾਰਿਆਂ ਤੇ ਹੋਊਗੀ ਜੀ।
ਬਾਈ ਪੱਗ ਸਿੰਪਲ ਵਰਦੀ ਚ ਆ, ਉਰੇ ਸਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ, ਪਤਾ ਨਹੀਂ ਉਹ ਪੁਲਿਸ ਵਾਲਾ ਕੌਣ ਆ ਬਾਈ, ਖਿੱਚ ਕੇ ਧੂ ਕੇ ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ, ਆਹ ਜਿਹੜੀਆਂ ਕੂਹਣੀਆਂ ਨੇ ਉਹ ਫ੍ਰੈਕਚਰ ਕਰੀਆਂ ਨੇ ਲੱਤਾਂ ਮਾਰ ਮਾਰ। ਉਰੇ ਪਿਆਂ ਦੇ ਅਸੀਂ ਗੱਡੀ ਦੇ ਮੂਹਰੇ ਪਏ ਤੀ, ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ, ਹੱਥ ਵੀ ਨੀ ਲਿਆ, ਗੱਡੀ ਦੇ ਮੂਹਰੇ ਪਏ ਸੀ।
ਮੇਰੇ ਤੇ ਹਮਲਾ ਕੀਤਾ।
ਬਾਈ ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲਦਾ ਉਹ ਕਿਸੇ
ਗੱਡੀ ਦੇ ਵਿੱਚ ਬੈਠੇ ਤੇਰੀ ਮੈਡਮ ਤੇ।
ਅਸੀਂ ਤਾਂ ਗੱਡੀ ਰੋਕ ਰਹੇ ਤੇ ਭਰਾ ਜੀ, ਅਸੀਂ ਹਮਲਾ ਕਰਨ ਵਾਲੇ ਆ ਯਾਰ, ਅਸੀਂ ਪੱਪੂ ਪੰਕਜ ਦੇ ਨਾਲ ਹਮਲਾ ਕਰ ਦਈਏ ਜੇ ਚੋਰ ਨੂੰ ਪਨਾਹ ਦੇਣ ਵਾਲੇ।
ਹੁਣ ਤੁਹਾਡਾ ਕੀ ਐਕਸ਼ਨ ਹੈ?
ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚਿਆਂ ਜਥੇਬੰਦੀਆਂ ਕਹਿਣਗੇ, ਇਹਨਾਂ ਦੇ ਹੱਥ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀਆਂ ਮਾਰਨ ਸਾਡੇ ਯਾਰ, ਸਾਨੂੰ ਮਾਰ ਦੇਣ। ਇਹ ਜਿਹੜੇ ਚੋਰ ਨੇ ਇਹਨਾਂ ਦੇ ਐਕ ਨਹੀਂ ਚੱਲਦੇ ਰਹਿਣਗੇ, ਇਹਨਾਂ ਨੂੰ ਕਮਾਈਆਂ ਦਿੰਦੇ ਰਹਿਣਗੇ ਸਰਕਾਰਾਂ ਨੂੰ।
ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ ਜਿਹੜੇ ਪੰਕਜ ਪੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ। ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਦੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਹਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ DSP ਮੈਡਮ ਮਨਦੀਪ ਕੌਰ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ DSP ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰ ਵੀ ਸਾਡੀ ਗੱਡੀ
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣ ਦਿੰਦੇ ਤੁਸੀਂ?
ਬਾਈ ਬਿਲਕੁਲ, ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜ੍ਹੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ, ਕਵਰੇਜ ਕੀਤਾ। ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ, ਇਹ ਜੱਗ ਜ਼ਾਹਰ ਆ, ਜਾਣੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਾਨ ਆ, ਇੱਥੇ ਦਾ ਪ੍ਰਸ਼ਾਸਨ ਆ, ਉਹ ਪੰਕਜ ਪੱਪੂ ਨੂੰ ਬਚਾ ਰਿਹਾ ਬਾਈ, ਪੰਕਜ ਪੱਪੂ ਨੂੰ ਬਚਾ ਰਿਹਾ।
ਗੱਡੀ ਰੋਕਣਾ ਕਿੰਨਾ ਕੁ ਵਾਜਬ ਸਮਝਦੇ ਹੋ ਜਿਹੜੀ ਗੱਡੀ?
ਬਾਈ ਜੀ, ਗੱਡੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ, ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ, ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇੱਥੋਂ ਭੱਜ ਰਹੀ ਆ। ਅਸੀਂ ਇਹੀ ਬੇਨਤੀ ਕਰਦੇ ਤੇ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ, ਤੁਸੀਂ ਸੁਣ ਕੇ ਇਹਨਾਂ ਦਾ ਮਸਲਾ ਹੱਲ ਕਰੋ।
ਨਾਭਾ ਦੀ DSP ਮਨਦੀਪ ਕੌਰ ਨੇ ਦੋਸ਼ ਲਗਾਏ ਨੇ ਕਿ ਕਿਸਾਨਾਂ ਨੇ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਅਤੇ ਉਹਨਾਂ ਦਾ ਜੂੜਾ ਵੀ ਪੱਟਿਆ। ਦਰਅਸਲ ਬੀਤੇ ਦਿਨ ਚੋਰੀ ਹੋਈਆਂ ਟਰਾਲੀਆਂ ਨੂੰ ਲੈ ਕੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੀ ਗ੍ਰਿਫਤਾਰੀ ਨੂੰ ਲੈ ਕੇ DSP ਦਫ਼ਤਰ ਦੇ ਬਾਹਰ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਇਸ ਰੋਸ ਪ੍ਰਦਰਸ਼ਨ ਵਿੱਚ ਚਾਰ ਯੂਨੀਅਨ ਸ਼ਾਮਲ ਸੀ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਭਟੇਟ ਕਲਾਂ ਤੇ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਕਿਸਾਨਾਂ ਦੇ ਵੱਲੋਂ ਮੰਗ ਕੀਤੀ ਗਈ ਕਿ ਪੁਲਿਸ ਨੇ ਹਲਕੀਆਂ ਧਾਰਾਵਾਂ ਲਗਾ ਕੇ ਪੰਕਜ ਪੱਪੂ ਨੂੰ ਜ਼ਮਾਨਤ ਦਵਾ ਦਿੱਤੀ। ਹੁਣ ਲਗਾਤਾਰ ਕਿਸਾਨ ਰੋਸ ਪ੍ਰਦਰਸ਼ਨ ਕਰ ਰਹੇ ਸੀ। ਇਸੇ ਦੌਰਾਨ DSP ਮੈਡਮ ਮਨਦੀਪ ਕੌਰ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਕਿਸਾਨਾਂ ਤੇ DSP ਦਰਮਿਆਨ ਤੂੰ ਤੂੰ ਮੈਂ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋ ਗਏ। ਇਸੇ ਮੌਕੇ ਨਾਭਾ ਦੇ DSP ਮਨਦੀਪ ਕੌਰ ਨੇ ਭਰੇ ਮਨ ਨਾਲ ਕਿਹਾ ਕਿ ਮੈਂ ਇਹਨਾਂ ਨੂੰ ਧਰਨੇ ਤੋਂ ਬਿਲਕੁਲ ਵੀ ਨਹੀਂ ਰੋਕਿਆ ਤੇ ਇਹ ਧਰਨਾ ਦੇ ਰਹੇ ਸੀ ਤੇ ਮੈਂ ਕਿਸਾਨਾਂ ਨਾਲ ਗੱਲਬਾਤ ਕਰਨ ਆਈ ਸੀ ਤੇ ਮੈਂ ਜਦੋਂ ਗੱਡੀ ਲੈ ਕੇ ਜ਼ਰੂਰੀ ਕੰਮ ਲਈ ਜਾਣ ਲੱਗੀ ਤਾਂ ਇਹਨਾਂ ਨੇ ਮੇਰੀ ਗੱਡੀ ਰੋਕ ਕੇ ਮੇਰੇ ਨਾਲ ਖਿੱਚਧੂਹ ਕੀਤੀ ਤੇ ਵਰਦੀ ਨੂੰ ਵੀ ਹੱਥ ਪਾਇਆ। ਉਹਨਾਂ ਨੇ ਦੋਸ਼ ਲਗਾਇਆ ਕਿ ਕਿਸਾਨਾਂ ਨੇ ਮੇਰਾ ਜੂੜਾ ਵੀ ਪੁੱਟਿਆ। DSP ਮਨਦੀਪ ਕੌਰ ਨੇ ਕਿਹਾ ਕਿ ਬਦਸਲੂਕੀ ਕਰਨ ਕਰਕੇ ਮੈਂ ਇਹਨਾਂ ਖਿਲਾਫ ਕਾਰਵਾਈ ਕਰਾਂਗੀ। ਦੂਜੇ ਪਾਸੇ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਸ਼ਾਂਤਮਈ ਧਰਨੇ ਦੇ ਰਹੇ ਸੀ ਤੇ ਇਨਸਾਫ ਦੀ ਮੰਗ ਕਰ ਰਹੇ ਸੀ, ਪਰ DSP ਵੱਲੋਂ ਸਾਡੇ ਨਾਲ ਬਦਤਮੀਜ਼ੀ ਕੀਤੀ ਗਈ ਤੇ ਸਾਡੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਇਸੇ ਕਾਰਵਾਈ ਦੌਰਾਨ ਸਾਡੇ ਕੱਪੜੇ ਪਾੜ ਦਿੱਤੇ ਗਏ। DSP ਦੇ ਵੱਲੋਂ ਜਿਹੜਾ ਕਿਸਾਨਾਂ ਤੇ ਦੋਸ਼ ਲਗਾਏ ਗਏ ਨੇ ਤਾਂ ਕਿਸਾਨਾਂ ਦੇ ਵੱਲੋਂ ਉਹ ਦੋਸ਼ ਸਾਰੇ ਨਕਾਰੇ ਗਏ ਨੇ। ਇਸ ਤੋਂ ਬਾਅਦ DSP ਮਨਦੀਪ ਕੌਰ ਦੇ ਹੋਰ ਵੀ ਬਿਆਨ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਤੋਂ FIR ਜਿਹੜੀ ਆ ਪਹਿਲਾਂ ਰਜਿਸਟਰ ਹੋਈ ਸੀ। ਕੁਛ ਟਰਾਲੀਆਂ ਦੇ ਜਿਹੜੇ ਸ਼ੰਭੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਸ ਹੋਈਆਂ ਸੀ, ਉਹਨਾਂ ਦੇ ਕੁਛ ਟਰਾਲੀਆਂ ਦੇ ਪਾਰਟ ਜਿਹੜੇ ਨਾਭੇ ਦੇ ਵਿੱਚੋਂ ਮਿਲੇ ਸੀ। ਕਿਸਾਨਾਂ ਨੇ ਜਦੋਂ ਕੰਪਲੇਂਟ ਕੀਤੀ, ਇਹਨਾਂ ਨੇ ਦਰਖਾਸਤ ਦਿੱਤੀ, ਅਸੀਂ ਉਹਦੇ 'ਤੇ ਕੰਮ ਕੀਤਾ। ਇਹਨਾਂ ਦੀ ਮੰਗ ਸੀ ਕਿ ਪੱਪੂ ਪੰਕਜ ਜਿਹੜਾ ਮੌਜੂਦਾ MC ਸੀ, ਉਹਦੇ ਹਸਬੈਂਡ ਦੇ ਉੱਪਰ FIR ਕੀਤੀ ਜਾਵੇ, ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ। ਜੋ ਸਾਨੂੰ ਉੱਪਰੋਂ ਹੁਕਮ ਹੋਏ, ਅਸੀਂ FIR ਜਿਹੜੀ ਲਾਂਚ ਕਰ ਦਿੱਤੀ। ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ ਸਦਰ ਨਾਭੇ ਦੇ ਏਰੀਏ ਦੇ ਵਿੱਚੋਂ, ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰਸ ਟਰਾਲੀ ਖੜ੍ਹੀ ਸੀ। ਇਹਨਾਂ ਨੇ ਬਾਅਦ 'ਚ ਇੱਕ ਹੋਰ ਐਪਲੀਕੇਸ਼ਨ ਦਿੱਤੀ ਵੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਮ੍ਰਿਤਸਰ ਏਰੀਏ ਦੀ ਟਰਾਲੀ ਆ ਅਤੇ ਉਹ ਵੀ ਨਾਭੇ ਦੇ ਵਿੱਚੋਂ ਰਿਕਵਰ ਹੋਈ ਆ, ਉਹਦੇ ਉੱਪਰ ਵੀ ਇੱਕ FIR ਜਿਹੜੀ ਪੱਪੂ ਦੇ ਉੱਪਰ ਹੀ FIR ਕੀਤੀ ਜਾਵੇ।
ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ, ਅਸੀਂ ਉੱਥੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਹਮਣੇ ਆਊਗਾ, ਅਸੀਂ ਕੈਮਰੇ ਵਗੈਰਾ ਦੇਖਾਂਗੇ, ਜੋ ਵੀ ਇਹਦੇ ਪਿੱਛੇ ਹੈਗਾ ਉਹਦੇ 'ਤੇ FIR ਜ਼ਰੂਰ ਕਰਾਂਗੇ। ਪਰ ਇਹਨਾਂ ਨੇ ਉਹ ਧਰਨੇ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਰਹੇ ਵੀ ਅਸੀਂ ਧਰਨਾ ਲਗਾਵਾਂਗੇ, ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ FIR ਕੀਤੀ ਜਾਵੇ। ਫਿਰ ਪੱਪੂ ਨੇ ਜਿਹੜੀ ਸੀ ਉਹਦੇ 'ਤੇ FIR ਹੋ ਗਈ, ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ, ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ। ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ। ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਜੁਆਇਨ ਕਰ ਲਈ ਆ, ਉਹ ਵੀ ਇੱਕ ਹਿਸਾਬ ਦੀ ਅਰੈਸਟ ਹੁੰਦੀ ਆ, ਕਿਉਂਕਿ ਕੋਰਟ ਦੇ ਆਰਡਰ ਹੋ ਗਏ ਸੀ ਉਹਨੂੰ ਜ਼ਮਾਨਤ ਦੇ, ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ। ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ 500-600 ਜਾਣੇ ਇੱਥੇ ਆਏ ਹੋਏ ਆ, ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਸਵੇਰੇ ਆਈ ਹਾਂ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੋਕ ਕਰੋ, ਉਹਨਾਂ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣੇ ਦੀ ਪਬਲਿਕ ਦੀ ਔਰ ਤੁਹਾਡੀ ਹੋ ਜਾਊਗੀ। ਜਦੋਂ ਮੇਰੀ ਗੱਡੀ ਅੰਦਰ ਆ ਗਈ, ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ। ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਅਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਅਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤਾਂ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਮੈਮ, ਕੀ ਇਹਨਾਂ ਤੇ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾਊਗੀ? ਤੁਹਾਡੇ ਨਾਲ ਵਧੀਕੀ ਕੀਤੀ ਇਹਨਾਂ ਨੇ ਐਜ਼ ਏ ਪੁਲਿਸ ਅਫਸਰ।
ਮੈਂ ਜਿੰਨੇ ਵੀ ਜੋ ਵੀ ਇਹਨਾਂ 'ਤੇ ਕਾਰਵਾਈ ਬਣੂਗੀ, ਮੈਂ ਉਹਨਾਂ 'ਤੇ ਜ਼ਰੂਰ ਐਕਸ਼ਨ ਕਰਵਾਊਂਗੀ, ਕਿਉਂਕਿ ਮੈਂ ਖੁਦ ਬਿਆਨ ਲਿਖਾਊਂਗੀ, ਮੈਂ ਖੁਦ ਮੌਕੇ 'ਤੇ ਸੀ। ਜੇ ਕਿਸੇ ਹੋਰ 'ਤੇ ਹੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਸ਼ਾਇਦ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਖੁਦ ਮੌਕੇ 'ਤੇ ਗਈ ਸੀ, ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ। ਇਹਨਾਂ ਨੇ ਸਾਫ਼ ਮਨ੍ਹਾ ਕੀਤਾ, ਅਸੀਂ ਨਹੀਂ ਗੱਲ ਕਰਨੀ, ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ। ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ, ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ, ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿਹਨੇ ਖਿੱਚਿਆ, ਔਰ ਉਲਟਾ ਸਾਡੇ 'ਤੇ ਹੀ ਨਾਅਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ।